ਜਿਵੇਂ ਵੀ ਦੋਸਤੋ ਜਿਹੜੀਆਂ ਨਾ ਅੱਜ ਕੱਲ ਖਬਰਾਂ ਚੱਲ ਰਹੀਆਂ ਨਾ ਵੀ ਜਹਾਜ਼ ਭਰ ਕੇ ਭੇਜਦਾ ਅਮਰੀਕਾ ਨੇ ਜਹਾਜ਼ ਭਰ ਕੇ ਭੇਜ ਦਿੱਤਾ ਮੇਰੀ ਇਹ ਵੀਡੀਓ 2 ਘੰਟੇ ਦੀ ਲੰਬੀ ਜਰੂਰ ਹੋਊਗੀ ਪਰ ਸਾਡੇ ਕੋਲੇ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਹੈ ਕਿ ਇਹ ਗਲਤੀ ਕਿਹਦੀ ਆ ਆਪਾਂ ਨਾ ਗੱਲ ਸਟਾਰਟ ਕਰਦੇ ਆ 20 ਤੋਂ 25 ਸਾਲ ਪਹਿਲਾਂ ਦੀ ਜਿੰਨਾਂ ਕਿ ਚੈਨਲ ਦੇ ਵਿੱਚ ਮੈਂ ਆਇਆ ਜਾਂ ਮੇਰੇ ਨਾਲ ਦੇ ਹੋਰ ਆਏ ਆ ਜਿੰਨੇ ਵੀ ਬੰਦੇ ਆਏ ਹੋਣਗੇ ਨਾ ਉਹ ਮੇਰੀ ਵੀਡੀਓ ਦੇਖਣ ਤੋਂ ਬਾਅਦ 90 ਸਨ ਕਹਿਣਗੇ ਸਟੋਰੀ ਮੇਰੀ ਆ ਮੇਰੇ ਜਦੋਂ ਬੰਦੇ ਉਦੋਂ ਆਏ ਆ ਨਾ ਬੰਦੇ ਨੇ ਕਮਾਈਆਂ ਕੀਤੀਆਂ ਪੈਸੇ ਫੜ ਕੇ ਆਏ ਤੇ ਘਰਦੋਂ ਪੈਸਾ ਭੇਜਿਆ ਵਧੀਆ ਗੱਲ ਕੀਤੀ ਕਿ ਉਹਨਾਂ ਨੇ ਇਹ ਕਿਹਾ ਕਿ ਸਾਡਾ ਬੱਚੇ ਭੈਣ ਜਾਂ ਭਾਈ ਉਹ ਪੜੇ ਤੇ ਇੱਕ ਟਾਈਮ ਇਦਾਂ ਆ ਗਿਆ ਜਦੋਂ ਬਾਹਲੇ ਮੌਲ ਖਰੇ ਨਾਲ ਬੀਜ ਦੇਣੇ ਸ਼ੁਰੂ ਕਰਤੇ 2004-5 ਦੇ ਵਿੱਚ ਕਿ ਆਓ ਜੀਪ ਸਾਡੇ ਮੌਲ ਖਰੇ ਪੜਾਈ ਕਰਨਾ ਆਓ ਤੇ ਜਿਹੜੇ ਬੰਦੇ ਉਦੋਂ ਪੜਨ ਆਏ ਉਹਨਾਂ ਨੇ ਵੀ ਆ ਕੇ ਇੱਥੇ ਕਾਫੀ ਕੰਮ ਕੀਤਾ ਕਈਆਂ ਨੇ ਤਾਂ ਪੈਸਾ ਕਮਾਇਆ ਆਪਣੀਆਂ ਫੀਸਾਂ ਪੂਰੀਆਂ ਕੀਤੀਆਂ ਪੜਾਈਆਂ ਕੀਤੀਆਂ ਗਾਂ ਵੀਜ਼ੇ ਲੈ ਐਕਸਟੈਂਡ ਕੀਤੇ ਜਾਂ ਕਈਆਂ ਨੇ ਉਹ ਸਟੇ ਵੀ ਹੋ ਗਿਆ ਕਿ ਚਲੋ ਕੋਈ ਗੱਲ ਨਹੀਂ ਪੈਸਾ ਕਮਾਈਏ ਪੜਾਈ ਛੱਡੋ ਉਹਨਾਂ ਨੇ ਵੀ ਕੰਮ ਕੀਤਾ ਕਾਫੀ ਤੇ 208910 ਤੱਕ ਬਹੁਤ ਸਟੂਡੈਂਟ ਆਏ ਬਹੁਤ ਕੁਝ ਹੁੰਦਾ ਰਿਹਾ ਔਰ ਫਿਰ ਉਸ ਤੋਂ ਬਾਅਦ ਭਾਈ ਤੀਜਾ ਪੜਾ ਆਇਆ ਤੀਜੇ ਪੜਾ ਦੇ ਵਿੱਚ ਉਹਨਾਂ ਨੇ ਵੀ ਪੈਸਾ ਕਮਾਇਆ ਅਸੀਂ ਪੈਸਾ ਕਮਾਇਆ ਮੋਸਟਲੀ ਘਰਾਂ ਵਿੱਚ ਪੈਸਾ ਜਾ ਚੁੱਕਾ ਸੀਗਾ ਜਦੋਂ ਅਸੀਂ 30 30 ਲੱਖ 40 40 ਲੱਖ ਲਾ ਕੇ ਬਗਾਨੇ ਮੋਲਕਾਂ ਦੀਆਂ ਪੰਧਾ ਠੱਪੀਆਂ ਫਿਰ ਅਸੀਂ ਉੱਥੇ ਦੂਜੇ ਪਾਸੇ ਜਾ ਕੇ ਠੱਪੀਆਂ ਮਾਰੀਆਂ ਸੋਸ਼ਲ ਮੀਡੀਆ 'ਤੇ ਪਾਇਆ ਕੋਈ ਸਾਨੂੰ ਕਿਹਾ ਟਰੰਪਸ ਵਾਲਾ ਰੋਕ ਲਓ ਆ ਗਏ ਅਸੀਂ ਤੁਹਾਨੂੰ ਕਿਹਦਾ ਵੀ ਸੋਸ਼ਲ ਮੀਡੀਆ ਕੋ ਦੇਖਦਾ ਨਹੀਂ ਅਸੀਂ ਪੈਸਾ ਭੇਜਿਆ ਪਿੱਛੇ ਪੁਰਾਣੇ ਕੋ ਕੰਮ ਨਹੀਂ ਕੀਤਾ ਨਾ ਘਰ ਦੇ ਨੇ ਲਾਇਆ ਲਾਡਲਾ ਸੀ ਨਾ ਉਹਨੇ ਮੋਟਰਸੈਪ ਥਲੇ ਲਤ ਲਾਈ ਕਈਆਂ ਦੇ ਘਰਾਂ ਚ ਗੱਡੀਆਂ ਵੀ ਹੋਣਗੀਆਂ ਨਾ ਕੁੜੀਆਂ ਨੇ ਘਰ ਦੇ ਕੰਮ ਕੀਤੇ ਨਾ ਮਾਮਾ ਨੇ ਸਿਖਾ ਲਿਆ ਵੀ ਭਾਈ ਖਾਲੋ ਤੁਸੀਂ ਬਿਹਾਈਆਂ ਜਾਣਾ ਘਰ ਦੇ ਵਿੱਚ ਕਿਸੇ ਬਗਾਨੇ ਘਰ ਜਾਣਾ ਸਿੱਖ ਲਓ ਕੁਝ ਉਹਨਾਂ ਦੇ ਇੱਕੋ ਐਮ ਸੀਗੇ ਸੀ ਬਾਹਰ ਜਾਣਾ ਉਸ ਐਮ ਨੇ ਹੁਣ ਲਿਆ ਕਿ ਤੀਜਾ ਪੜਾ ਬਾਹਰ ਲਿਆਂਦਾ ਔਰ ਇਹ ਤੀਜੇ ਪੜਾ ਦੀਆਂ ਨਿਸ਼ਾਨੀਆਂ ਕਿਹੜੀ ਕੈਨੇਡਾ ਦੀ ਕਿਹੜੀ ਅਮਰੀਕਾ ਦੀ ਕਾਰ ਪਾਰਕ ਆ ਜਿੱਥੇ ਅਸੀਂ ਗੱਡੀਆਂ ਨੇ ਘਮਾਈਆਂ ਚੀਕਾਂ ਨੇ ਘੜਾਈਆਂ ਤੁਮੇ ਨਹੀਂ ਘੜਾਈ ਟਾਰਾਂ ਦੇ ਪੁਲਿਸ ਨੇ ਘੇਰੇ ਪਾ ਪਾ ਕੇ ਬੰਦੇ ਫੜੇ ਵੀਡੀਓ ਨੈਟ ਤੇ ਪਈਆਂ ਜੇ ਮੈਂ ਇੰਗਲੈਂਡ ਦੀ ਗੱਲ ਕਰਾਂ ਸਾਡੇ 25 25 27 ਸਾਲ ਦੇ ਕੈਰੀਅਰ ਦੇ ਵਿੱਚ ਕੁਝ ਨਹੀਂ ਸੀ ਹੋਇਆ ਜਿਹੜਾ ਪਿਛਲੇ 2-3 ਸਾਲਾਂ ਚ ਹੋਇਆ ਕਿਹੜੀ ਬਰੋਡਵੇ ਦੀ ਸਟਰੀਟ ਆ ਜਾਂ ਐਮ ਸੋਹ ਰੋਡ ਦੀ ਗੱਲ ਕਰਾਂ 100 ਸਾਲ ਦੀ ਕਰਾਂ ਜਾਂ ਜਿਹੜੇ ਵੀ ਸ਼ਹਿਰ ਦੀ ਜਿਹੜੀ ਵੀ ਮੇਨ ਸਟਰੀਟ ਆ ਕੋਈ ਵੀ ਦਿਨ ਸੋਧ ਆਉਂਦਾ ਅਸੀਂ ਸਿਰਾਂ ਦੇ ਉੱਤੇ ਸਪੀਕਰ ਰੱਖ ਕੇ ਭੰਗੜੇ ਪਾਉਂਦੇ ਆ ਇੱਕ-ਇੱਕ ਲੱਤ ਦੇ ਫਿਰਦੇ ਆ ਰੋਡਾਂ ਤੇ ਜਾਮ ਲੱਗਦੇ ਆ ਪੁਲਿਸ ਨੇ ਘੇਰੇ ਪਾ ਪਾ ਕੇ ਫੜੇ ਆ ਕਿਹਦੀ ਗਲਤੀ ਆ ਸੋ ਜਦੋਂ ਨਾ ਜੇ ਇਹ ਸੀ ਦੇ ਸਾਰੀਆਂ ਗੱਲਾਂ ਜਿੱਦਾਂ ਵੀ ਹੁੰਦੀਆਂ ਆ ਜਿੱਦਾਂ ਹੁਣ ਆਪਾਂ ਪੰਜਾਬ ਦੇ ਵਿੱਚ ਰੌਲਾ ਪਾਉਣੇ ਕਿ ਭਈਏ ਆ ਗਿਆ ਭਈਏ ਆ ਗਿਆ ਨਾ ਭਈਆਂ ਨੇ ਇਥੇ ਕਿੰਨਾ ਗੰਦ ਪਾ ਦਿੱਤਾ ਆ ਸੇਮ ਇਹੀ ਚੀਜ਼ ਜਿਹੜੀ ਆ ਇੱਥੇ ਸਾਡੇ ਨਾਲ ਆ ਗੁਰੇ ਇਹੀ ਗੱਲ ਕਹਿੰਦੇ ਆ ਕਿ ਜਦੋਂ ਦੇ ਇਹ ਆ ਗਿਆ ਜਦੋਂ ਦੇ ਇਹ ਆ ਗਿਆ ਆ ਨਾ ਮਤਲਬ ਆ ਕੇ ਇਥੇ ਗੰਦ ਪਾ ਦਿੱਤਾ ਸਾਡੀਆਂ ਜੋਬਾਂ ਖੋ ਹੋ ਗਈਆਂ ਇਹ ਹੋ ਗਿਆ ਨੂੰ ਫੋਟੋ ਇਹਨਾਂ ਰਿਪੋਰਟ ਕਰੋ ਇਹ ਸੇਮ ਸਟੋਰੀ ਆ ਤੁਸੀਂ ਇਸ ਕਾਨੂੰਨ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਵੇਖੋ ਕਿ ਅਸੀਂ ਬਗਾਨੇ ਮੋਲ ਸ ਆਏ ਆ ਕਰਨਾ ਸਾਨੂੰ ਕੀ ਚਾਹੀਦਾ ਆ ਤੇ ਕਰ ਅਸੀਂ ਕੀ ਰਿਹਾ ਆਂ ਬਗਾਨਿਆਂ ਮੋਲਖਾਂ ਦੇ ਵਿੱਚ ਅਸੀਂ ਵੜਾਂਗੇ ਥਾਪੀਆਂ ਮਾਰਾਂਗੇ ਉਹਨਾਂ ਨੂੰ ਨੁਕਸਾਨ ਕਰਾਂਗੇ ਸਾਨੂੰ ਬਿਠਾ ਕੇ ਉਹਨੂੰ ਭਾਈ ਚਾਹ ਨਹੀਂ ਪੁਲਾਉਣੀਆਂ ਉਹਨੂੰ ਸਾਨੂੰ ਹੀ ਫੜਨਾ ਹੀ ਆ ਉਹਨੂੰ ਰਿਪੋਰਟ ਹੀ ਕਰਨਾ ਜੇ ਅੱਜ ਇਹ ਕੰਮ ਸ਼ੁਰੂ ਹੋ ਗਿਆ ਨਾ ਇੱਥੇ ਸਾਨੂੰ ਸਮਝ ਉਹ ਤੇ ਸਿੱਖਣ ਦੀ ਲੋੜ ਆ ਕਿ ਕੰਮ ਜਿਹੜਾ ਹੈ ਨਾ ਇਦਾਂ ਨਹੀਂ ਚੱਲਣਾ ਹੈਗਾ ਜਿਹੜੇ ਬੰਦੇ ਨੂੰ ਵਾਪਸ ਆ ਗਿਆ ਪ੍ਰਮਾਤਮਾ ਮਿਹਰ ਕਰੇ ਕਿ ਉਹਨੇ ਕਰਜ਼ਾ ਨਾ ਲਿਆ ਹੋਵੇ ਕਿਸੇ ਦਾ ਸਿਰ ਤੇ ਕਰਜ਼ਾ ਨਾ ਹੋਵੇ ਅੱਗੇ ਤੋਂ ਆਪਣਾ ਕੰਮ ਸਿੱਖਣਾ ਅੱਗੇ ਵਧਣ ਬਾਰੇ ਸੋਚਣਾ ਜਿਹੜੇ ਬਾਸ ਚਲ ਗਏ ਆ ਜਿਹੜੇ ਹੋਰ ਆਉਣਾ ਚਾਹੁੰਦੇ ਆ ਉਹ ਇਹਨਾਂ ਤੋਂ ਇਸ ਪੁਆਇੰਟ ਤੋਂ ਜਿਹੜਾ ਸਿੱਖ ਨੂੰ ਮਿਲੇ ਸਾਰਾ ਕੁਝ ਸਾਡੇ ਸਿੱਖਣ ਵਾਸਤੇ ਹੀ ਆ ਸਾਡਾ ਸਿੱਖਣਾ ਇਥੋਂ ਬਣਦਾ ਕਿ ਔਨ ਬੜੇ ਸਮੇਂ ਦੇ ਵਿੱਚ ਸਾਡਾ ਪੁੱਕ ਕੀ ਆ ਸਤਿ ਸ੍ਰੀ ਅਕਾਲ